ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੜਾ ਸਿੱਧਾ ਤੇ ਸਪਸ਼ਟ ਸਵਾਲ ਹੈ ਕਿ ਸੱਤਰ ਸਾਲਾਂ ਦੇ ਵਿੱਚ ਇਹ ਬਦਲਾਅ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਹੈ ਕਿ ਪੰਜਾਬ ਨੂੰ ਗੈਂਗਲੈਂਡ ਬਣਾ ਦਿੱਤਾ। ਆਏ ਦਿਨ ਗੈਂਗਸਟਰਾਂ ਦੀਆਂ ਗੋਲੀਆਂ ਮਾਵਾਂ ਦੇ ਪੁੱਤਾਂ ਨੂੰ ਆਪਣਾ ਸ਼ਿਕਾਰ ਬਣਾ ਰਹੀਆਂ। ਅੱਜ ਮੋਹਾਲੀ ਦੇ ਵਿੱਚ ਇੱਕ ਵਾਰ ਫੇਰ ਕਬੱਡੀ ਦੇ ਖਿਡਾਰੀ ਤੇ ਪ੍ਰਮੋਟਰ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਭੀੜ ਭਾੜ ਵਾਲੇ ਇਲਾਕੇ 'ਚ। ਮਤਲਬ ਪੰਜਾਬ ਦੀ ਗੱਲ ਤਾਂ ਛੱਡੋ, ਮੋਹਾਲੀ ਜਿਹੜਾ ਚੰਡੀਗੜ੍ਹ ਦੇ ਨਾਲ ਲੱਗਦਾ, ਮੋਹਾਲੀ ਜਿੱਥੇ ਮੈਨੂੰ ਲੱਗਦਾ ਕਿ ਪੰਜਾਬ ਦੇ ਸਾਰੇ ਮੰਤਰੀ, ਐਮਐਲਏ ਤੇ ਵੀਆਈਪੀ ਲੋਕ ਰਹਿੰਦੇ ਨੇ, ਅਗਰ ਉੱਥੇ ਲਾਅ ਐਂਡ ਆਰਡਰ ਦੀ ਇਹ ਸਥਿਤੀ ਹੈ ਤਾਂ ਭਗਵੰਤ ਮਾਨ ਸਾਹਿਬ ਪੰਜਾਬ ਦਾ ਤਾਂ ਰੱਬ ਹੀ ਰਾਖਾ ਹੈ। ਤੇ ਪੰਜਾਬ ਦੀ ਪੁਲਿਸ ਕੀ ਕਰ ਰਹੀ ਹੈ? ਕੀ ਪੰਜਾਬ ਦੀ ਪੁਲਿਸ ਦਾ ਕੰਮ ਕੱਲਾ ਪੋਲੀਟੀਕਲ ਵੈਂਡੇਟਾ, ਪੋਲੀਟੀਕਲ ਵਿਰੋਧੀਆਂ ਤੇ ਪਰਚੇ ਦਰਜ ਕਰਨਾ ਜਾਂ ਸਰਕਾਰ ਨੂੰ ਚੋਣਾਂ ਲੁੱਟ ਕੇ ਦੇਣਾ? ਜਿਸ ਤਰੀਕੇ ਦੀ ਸ਼ਹਿ ਪੰਜਾਬ ਦੀ ਪੁਲਿਸ ਨੂੰ ਪੋਲੀਟੀਕਲ ਵਿਰੋਧੀਆਂ ਵਿਰੁੱਧ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੀ ਹੈ, ਇਹ ਉਹਦੇ ਹੀ ਨਤੀਜੇ ਨੇ। ਸ਼ਰੇਆਮ ਕਦੇ ਖਿਡਾਰੀ, ਕਦੇ ਵਪਾਰੀ, ਕਦੇ ਨਾਮਵਰ ਸਿੰਗਰ, ਧੜਾ ਧੜ ਚਾਰ ਸਾਲਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਕਿੰਨੇ ਕਤਲ ਹੋਏ, ਇਹਦੀ ਜਵਾਬਦੇਹੀ ਕੌਣ ਤੈਅ ਕਰੇਗਾ? ਕਿ ਮੁੱਖ ਮੰਤਰੀ ਦਾ ਕੰਮ ਸਿਰਫ ਪੋਲੀਟੀਕਲ ਵਿਰੋਧੀਆਂ ਨੂੰ ਤੂੰ ਤੂੰ ਮੈਂ ਮੈਂ ਕਰਨਾ, ਗੱਡੀ ਦੀਆਂ ਛੱਤਾਂ ਤੇ ਚੜ੍ਹ ਕੇ ਆਪਾਂ ਕਦੇ ਨੋਕੀਆ ਮੋਬਾਈਲ ਦੀ ਗੱਲ ਕਰ ਲੈਣੀ ਹੈ, ਪਰ ਕਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਸੋਚਿਆ ਕਿ ਪੰਜਾਬ ਦੇ ਵਿੱਚੋਂ ਇੰਡਸਟਰੀ ਕਿਉਂ ਬਾਹਰ ਜਾ ਰਹੀ ਹੈ, ਪੰਜਾਬ ਦੇ ਵਿੱਚ ਨਿਵੇਸ਼ ਕਿਉਂ ਨਹੀਂ ਆ ਰਿਹਾ? ਉਹਦਾ ਇੱਕ ਵੱਡਾ ਕਾਰਨ ਹੈ ਕਿ ਪੰਜਾਬ ਦੇ ਵਿੱਚ ਕੋਈ ਸੁਰੱਖਿਅਤ ਹੀ ਮਹਿਸੂਸ ਨਹੀਂ ਕਰਦਾ। ਇਸ ਤਰੀਕੇ ਦੇ ਨਾਲ ਅਗਰ ਦਿਨ ਦਿਹਾੜੇ ਗੋਲੀਆਂ ਮਾਰੀਆਂ ਜਾਣਗੀਆਂ ਤਾਂ ਬੇਵਿਸ਼ਵਾਸੀ ਹੈ ਸਰਕਾਰ ਦੇ ਉੱਤੇ, ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਤੇ ਪੰਜਾਬ ਇੱਕ ਬਾਰਡਰ ਸਟੇਟ ਹੈ, ਬਹੁਤ ਮੁਸ਼ਕਿਲ ਦੇ ਨਾਲ ਪੰਜਾਬ ਦੇ ਜਿਹੜੀ ਬਾਗਾਂ ਦੇ ਵਿੱਚ ਕੋਇਲਾਂ ਗਾਉਣ ਲੱਗੀਆਂ ਸੀ, ਉਰੇ ਬੜੀ ਮੁਸ਼ਕਿਲ ਦੇ ਨਾਲ ਇਹ ਹਥਿਆਰਾਂ ਦੇ ਖੜਾਕ ਬੰਦ ਹੋਏ ਸੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਿਕੰਮੀ ਕਾਰਗੁਜ਼ਾਰੀ ਨੇ ਪੰਜਾਬ ਨੂੰ ਫੇਰ ਦੁਬਾਰਾ ਉਸੇ ਹਨੇਰੇ ਖੂਹ ਦੇ ਵਿੱਚ ਧੱਕਤਾ ਹੈ, ਜਿੱਥੋਂ ਬੜੀ ਮੁਸ਼ਕਿਲ ਦੇ ਨਾਲ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਬਾਹਰ ਕੱਢਿਆ ਸੀ ਤੇ ਆਪਣੇ ਪੈਰਾਂ ਸਿਰ ਕੀਤਾ ਸੀ। ਇਹ ਸਾਰੀ ਮਾੜੀ ਗਵਰਨੈਂਸ ਦੀ ਨਿਸ਼ਾਨੀ ਹੈ ਭਗਵੰਤ ਮਾਨ ਸਾਹਿਬ। ਸੋ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ ਦਿੱਤਾ, ਅੱਜ ਪੰਜਾਬ ਦੇਖ ਰਹੇ ਨੇ। ਤੁਸੀਂ ਤਾਂ ਬੱਚਿਆਂ ਦੇ ਭਵਿੱਖ ਦਾਅ ਤੇ ਲਾਤੇ ਨੇ। ਪੰਜਾਬ ਦੇ ਵਿੱਚੋਂ ਲੋਕ ਬਾਹਰ ਜਾਣਾ ਚਾਹੁੰਦੇ ਨੇ ਕਿਉਂਕਿ ਪੰਜਾਬ ਦੇ ਵਿੱਚ ਜਾਂ ਤਾਂ ਫਿਰੌਤੀ ਹੈ ਜਾਂ ਗੈਂਗਸਟਰ ਨੇ ਜਾਂ ਗੋਲੀਆਂ ਨੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜੇ ਕੋਈ ਚੀਜ਼ ਨਹੀਂ ਹੈ, ਉਹ ਹੈ ਪੰਜਾਬ ਦੀ ਤਰੱਕੀ, ਬਿਲਕੁਲ ਖਤਮ ਹੋ ਚੁੱਕੀ।
ਬਹੁਤ ਬੁਰੇ ਹਾਲਾਤ ਨੇ। ਸੱਚ ਸੱਚ ਦੱਸਿਓ ਬਾਈ ਬਣ ਕੇ, ਵੀਡੀਓ ਨੂੰ ਸ਼ੇਅਰ ਕਰ ਦਿਓ ਚੱਲਦੀ ਚੱਲਦੀ ਨੂੰ, ਬਾਕੀ ਤੁਹਾਡੀ ਮਰਜ਼ੀ ਹੈ, ਨਹੀਂ ਕਰਨੀ ਨਾ ਵੀ ਕਰੋ ਤਾਂ ਵੀ ਕੋਈ ਗੱਡਾ ਨਹੀਂ ਖੜਦਾ ਹਨਾ। ਆਪਾਂ ਤਾਂ ਸੱਚ ਹੀ ਬੋਲਣਾ, ਡੰਕੇ ਦੀ ਚੋਟ ਤੇ ਬੋਲਾਂਗੇ, ਲਾਗ ਲਪੇਟ ਆਪਣੇ ਤੋਂ ਕੋਈ ਹੁੰਦੀ ਹੈ ਨਹੀਂ, ਜਿੰਨੀ ਕੁ ਸੋਝੀ ਆ ਉਸ ਹਿਸਾਬ ਨਾਲ ਬੋਲਾਂਗੇ। ਅੱਜ ਪੋਹ ਦਾ ਮਹੀਨਾ ਚੜ੍ਹਿਆ, ਪੰਜਾਬ ਦੀ ਧਰਤੀ ਤੇ ਜੋ ਸੋਲਾਂ ਉਦੋਂ ਗੁਰੂ ਗੋਬਿੰਦ ਸਿੰਘ ਦੇ ਸਾਡੇ ਬੱਚਿਆਂ ਤੇ ਉਹਨਾਂ ਦੇ ਪੂਰੇ ਪਰਿਵਾਰ ਤੇ ਜੋ ਕਹਿਰ ਹੋਇਆ ਸੀ, ਉਹਨਾਂ ਨੇ ਆਪਦਾ ਪੂਰਾ ਪਰਿਵਾਰ ਵਾਰ ਕੇ ਪੰਜਾਬ ਨੂੰ ਵਸਾਇਆ ਸੀ, ਸਿੱਖੀ ਦਾ ਬੂਟਾ ਲਾਇਆ ਸੀ। ਸਾਡੇ ਲਈ ਉਹਨਾਂ ਨੇ ਆਪਣਾ ਪੂਰਾ ਪਰਿਵਾਰ ਵਾਰਿਆ ਸੀ। ਕੀ ਯਾਰ ਅਸੀਂ ਉਸੇ ਪੰਜਾਬ ਦੇ ਵਾਸੀ ਹਾਂ? ਇਹਨੂੰ ਸ਼ੇਅਰ ਕਰ ਦਿਓ ਬਈ ਜੇ ਕਰਨੀ ਹੋਈ, ਨਹੀਂ ਤੁਹਾਡੀ ਮਰਜ਼ੀ, ਤਾਂ ਸੁਣ ਲਿਓ ਕਿ ਅਸੀਂ ਉਸੇ ਪੰਜਾਬ ਦੇ ਵਾਸੀ ਹਾਂ। ਆ ਹੁਣੇ ਹੁਣੇ ਜਦੋਂ ਫੋਨ ਖੋਲ੍ਹਦੇ ਆ ਜਦੋਂ ਫੋਨ ਖੋਲ੍ਹਦੇ ਆ ਕੋਈ ਕਿਤੇ ਨਸ਼ੇ ਨਾਲ ਮਰਿਆ ਪਿਆ ਹੁੰਦਾ, ਕੋਈ ਕਿਤੇ ਕਿਵੇਂ ਮਰਿਆ ਪਿਆ ਹੁੰਦਾ, ਕੋਈ ਕਿਤੇ ਕਿਵੇਂ ਮਰਿਆ ਪਿਆ ਹੁੰਦਾ। ਕਿਸੇ ਦੁਕਾਨਦਾਰ ਦੇ ਗੋਲੀਆਂ ਮਾਰ ਗਏ, ਕਿਸੇ ਨੂੰ ਲੁੱਟਣ ਵਾਲੇ ਦੇ ਗੋਲੀਆਂ ਮਾਰ ਗਏ। ਆਹ ਵਿਚਾਰਾ ਕੋਈ ਕਬੱਡੀ ਦਾ ਟੂਰਨਾਮੈਂਟ ਕਰਾਉਂਦਾ ਸੀ, ਉਹਦੇ ਗੋਲੀਆਂ ਮਾਰ ਕੇ ਮਾਰ ਗਏ। ਲੈ ਤੋ ਕੋਈ ਵਿਚਾਰਾ ਕਬੱਡੀ ਦਾ ਤਕੜਾ ਕੋਈ ਉਹ ਹੋਊਗਾ। ਵੈਸੇ ਇਹ ਕਬੱਡੀ 'ਚ ਆਪਾਂ ਥੋੜ੍ਹੇ ਚਿਰਾਂ ਬਾਅਦ ਕੋਈ ਨਾ ਕੋਈ ਘਟਨਾ ਅਣਸੁਖਾਵੀਂ ਦੇਖ ਲੈਂਦੇ ਹਾਂ ਕਬੱਡੀ ਪਲੇਅਰ ਨਾਲ, ਪਤਾ ਨਹੀਂ ਕਿਉਂ ਹੁੰਦੀਆਂ। ਕਦੇ ਪਲੇਅਰਾਂ ਦੇ ਗੋਲੀਆਂ ਵੱਜਦੀਆਂ ਨੇ, ਹਨਾ, ਕਦੇ ਇਹ ਸਪਾਂਸਰਾਂ ਦੇ ਗੋਲੀਆਂ ਵੱਜਦੀਆਂ ਨੇ, ਕਦੇ ਇਹਨਾਂ ਦੀਆਂ ਲੜਾਈਆਂ। ਕਿਉਂ ਯਾਰ ਇਹ ਕਿਸ ਵਾਸਤੇ ਹੋ ਰਿਹਾ ਤੇ ਇਹ ਕੌਣ ਕਰ ਰਿਹਾ ਹੈ? ਤੁਸੀਂ ਐਂ ਦੱਸੋ, ਇਹ ਚੀਜ਼ਾਂ ਕੌਣ ਕਰ ਰਿਹਾ ਹੈ? ਇਹ ਗੋਲ ਇਹਨਾਂ ਦੇ ਪਿੱਛੇ ਕੌਣ ਹੈ? ਆਪਣਾ ਪੰਜਾਬੀ ਖੂਨ ਤਾਂ ਇਹੋ ਜਿਹਾ ਹੈ ਹੀ ਨਹੀਂ ਸੀ। ਆਪਦੇ ਭਾਈਆਂ ਦੇ ਗੋਲੀਆਂ ਮਾਰਨ ਵਾਲਾ ਆਪਣਾ ਪੰਜਾਬੀ ਖੂਨ ਤਾਂ ਹੈ ਨਹੀਂ ਸੀ। ਆਪਦੇ ਭਾਈਆਂ ਪਿੱਛੇ ਲੜਨ ਵਾਲਾ ਸੀ। ਕੋਈ ਗੋਲੀ ਮਾਰ ਕੇ ਜਾਂਦਾ, ਉਹਨੂੰ ਪਤਾ ਨਹੀਂ ਹੁੰਦਾ ਇਹ ਬੰਦਾ ਕੌਣ ਹੈ ਜਿਹਦੇ ਮੈਂ ਗੋਲੀ ਮਾਰ ਰਿਹਾ, ਇਹਦੇ ਅੱਗੇ ਬੱਚੇ ਨੇ, ਜਾਂ ਇਹ ਮਾੜਾ ਹੈ ਜਾਂ ਇਹ ਚੰਗਾ ਹੈ, ਕਿਤੋਂ ਹੁਕਮ ਹੁੰਦਾ ਗੋਲੀ ਮਾਰ ਜਾਂਦੇ ਨੇ। ਬਾਅਦ ਚੋਂ ਤੁੱਥ ਮੁੱਥ ਜਿਹੀ ਹੋ ਜਾਂਦੀ ਹੈ, ਹਨਾ, ਬਸ ਕਹਾਣੀ। ਫੇਰ ਉੱਥੇ ਦੋ ਦਿਨ ਤੁੱਥ ਮੁੱਥ ਜਿਹੀ ਹੁੰਦੀ ਆ, ਦੋ ਦਿਨ ਰੌਲਾ ਪੈਂਦਾ, ਨਸ਼ਿਆਂ ਨਾਲ ਮਰੀ ਜਾਂਦੇ ਨੇ ਯਾਰ। ਇਹਨਾਂ ਨੂੰ ਕੋਈ ਅਸਰ ਨਹੀਂ। ਮੈਂ ਦੇਖ ਲਿਆ ਹਾਲ ਬਾਈ, ਮੈਂ ਅੱਕ ਗਿਆ, ਮੈਂ ਥੱਕ ਗਿਆ, ਪਰ ਕੀ ਕਰਾਂ, ਬੋਲੇ ਬਿਨਾਂ ਰਿਹਾ ਨਹੀਂ ਜਾਂਦਾ। ਇਹ ਲੋਕ ਯਾਰ, ਹੁਣ ਮੈਂ ਲੋਕਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਆਹ ਵੋਟਾਂ 'ਚ ਹਾਲ ਦੇਖਿਆ, ਪੰਜਾਹ ਪੰਜਾਹ ਤਾਂ ਗੱਡੀਆਂ ਦੀਆਂ ਟਾਕੀਆਂ ਖੋਲ੍ਹਣ ਨੂੰ ਖੜੇ ਹੁੰਦੇ ਸੀ ਪਿੰਡਾਂ 'ਚ। ਮੈਨੂੰ ਪ੍ਰਮਾਤਮਾ ਹੀ ਕਸਮ ਹੈ ਯਾਰ, ਪ੍ਰਮਾਤਮਾ ਹੀ ਸੱਚੀ ਗੱਲ ਦੱਸਦਾ, ਮੈਨੂੰ ਗੇਮ ਕਰੀ ਆ, ਮੈਨੂੰ ਗੇਮ ਨਾਲ ਪਿਆਰ ਹੈ। ਮੈਂ ਹੁਣ ਕਸਮ ਹੀ ਖਾਂਦਾ ਨਹੀਂ, ਅਗਲਾ ਕਹਿੰਦਾ ਉਹੀ ਸੋਹਾਂ। ਮੈਂ ਨਾ ਮੈਨੂੰ ਐ ਨਹੀਂ ਪਤਾ ਸੀ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੁੰਦੀਆਂ ਕੀ ਨੇ ਅੱਜ ਤੋਂ ਪਹਿਲਾਂ, ਇਹਨਾਂ ਦਾ ਪਤਾ ਹੈ। ਪਰ ਯਾਰ ਲੋਕਾਂ ਦਾ ਮੈਂ ਆਹ ਹਾਲ ਦੇਖਿਆ, ਦਾਰੂਆਂ ਬੰਦ, ਕੈਪਸੂਲ ਬੰਦ, ਲੜਾਈਆਂ ਹੋ, ਲੀਡਰਾਂ ਦਾ ਆਉਣਾ ਜਾਣਾ। ਪੰਦਰਾਂ ਦਿਨ ਲੋਕਾਂ ਨੇ ਕੰਮ ਛੱਡ ਕੇ ਗੰਦ ਰੂੜੀਆਂ ਵਾਲਾ ਮਿੱਧੇ ਫਿਰੇ ਉਹਦਾ ਘਾਣਾ, ਹਨਾ। ਹਰੇਕ ਦੇ ਪਿੰਡ 'ਚ ਆਏ ਮਹੀਨੇ ਬਾਹਲੇ ਪਿੰਡ ਦਾ ਪੰਜ ਪੰਜ ਮੌਤਾਂ ਹੁੰਦੀਆਂ ਨੇ। ਜੇ ਕਹੋ ਤਾਂ ਮੈਂ ਬਾਈ ਨੇਮ ਬਾਈ ਪਿੰਡ ਤੇ ਬਾਈ ਮੌਤਾਂ ਦੱਸ ਦੂੰ ਵੀ ਆਹ ਆਹ ਬੰਦੇ ਆਹ ਮਹੀਨੇ 'ਚ ਮਰੇ ਨੇ। ਉਹ ਪਿੰਡਾਂ 'ਚ ਵੀ ਲੋਕਾਂ ਨੇ ਬਸ ਆਹ ਸਾਡਾ ਲੀਡਰ ਆ ਗਿਆ ਜੀ, ਆਹ ਸਾਡਾ ਲੀਡਰ ਆ ਗਿਆ, ਸ਼ਰਮ ਨਹੀਂ ਮੰਨੀ। ਫੇਰ ਯਾਰ ਨੌਜਵਾਨ ਮੁੰਡੇ ਮਰ ਰਹੇ ਨੇ, ਉਹਨਾਂ ਨੂੰ ਮਾਰਨ ਵਾਲੇ ਵੀ ਰਾਹੋਂ ਭਟਕੇ ਹੋਏ ਜਵਾਕ ਨੇ, ਉਹਨੂੰ ਮਰਵਾ ਲੈਂਦੇ ਨੇ ਉਹਨੂੰ ਨਸ਼ਿਆਂ ਦੇ ਲਾਲਚ 'ਚ। ਕਿੱਥੇ ਹੈ ਕਾਨੂੰਨ? ਇਹੋ ਜਿਹਾ ਪੰਜਾਬ ਤਾਂ ਨਹੀਂ ਸੀ ਯਾਰ, ਨਾ ਇਹ ਤਾਂ ਨਹੀਂ ਪੰਜਾਬ। ਇਹ ਹੱਕਾਂ ਸੱਚਾਂ ਲਈ ਲੜਦੇ ਆਏ, ਸਦਾ ਆਪਦੇ ਹੱਕਾਂ ਲਈ ਲੜਦੇ ਆਏ ਨੇ ਪੰਜਾਬੀ, ਕੋਈ ਸ਼ੱਕ ਨਹੀਂ। ਆ ਹੱਕ ਲਈ ਲੜ ਸਕਦਾ ਬੰਦਾ, ਸਰਕਾਰਾਂ ਨਾਲ ਮੱਥਾ ਲਾ ਸਕਦਾ, ਕਿਸੇ ਚੀਜ਼ ਦੀ ਵਿਰੋਧਤਾ ਕਰ ਸਕਦਾ, ਉਹ ਲੜਨਾ ਜਾਇਜ਼ ਹੈ। ਪਰ ਹਥਿਆਰ ਚੱਕ ਕੇ ਇੱਕ ਨਿਰਦੋਸ਼ ਨਿਰਬਲ ਜਾਂ ਨਿਹੱਥੇ ਬੰਦੇ ਤੇ ਯਾਰ ਵਾਰ ਕਰਨਾ ਪੰਜਾਬੀ ਦਾ ਕੰਮ ਹੀ ਨਹੀਂ ਸੀ। ਮੰਨਿਆ ਪੁਰਾਣੇ ਟਾਈਮਾਂ ਜੰਗਾਂ ਯੁੱਧਾਂ ਹੁੰਦੀਆਂ ਸੀ, ਆਹਮਣੇ ਸਾਹਮਣੇ ਲੜਾਈਆਂ ਸੀ, ਕਿਰਪਾਨ ਸ਼ਸਤਰ ਚੱਕ ਕੇ ਲੜਦੇ ਸੀ, ਪੰਜ ਵਜੇ ਤੋਂ ਬਾਅਦ ਟਾਈਮ ਮੰਨਦਾ ਸੀ। ਇਹ ਕੀ ਹੋਇਆ, ਬੰਦਾ ਤੁਰਿਆ ਜਾਂਦਾ ਉਹਦੇ ਪਿੱਛੋਂ ਫੈਰ ਮਾਰ ਗਏ ਯਾਰ, ਇਹ ਕੀ ਗੱਲ ਬਣੀ ਆ? ਰੌਲਾ ਰੌਲਾ ਫੁੱਲ ਚੱਲਿਆ ਸਮਾਨ ਵੋਟਾਂ 'ਚ ਤਾਂ ਇਹ ਲੋਕ ਯਾਰ ਹੁਣ ਕੀ ਕਹਾਂ ਬਈ, ਮੈਂ ਅੱਕ ਗਿਆ, ਮੈਂ ਥੱਕ ਗਿਆ, ਮੈਂ ਇਹਨਾਂ ਨੂੰ ਕਹਿ ਕਹਿ ਕੇ ਅੱਕ ਗਿਆ ਯਾਰ ਵੀ ਬਾਈ ਬੱਸ ਕਰੋ ਓਏ, ਬਾਈ ਬੱਸ ਕਰੋ ਓਏ, ਪਰ ਇਹ ਕਿੱਥੇ ਹਟਦੇ ਨੇ। ਆ ਲੈ।
ਜਿਹੜੀ ਜਾਣਕਾਰੀ ਹੈਗੀ ਜੀ, ਜਿਹੜਾ ਕਬੱਡੀ ਟੂਰਨਾਮੈਂਟ ਸੁਹਾਣਾ ਵਿਖੇ ਚੱਲ ਰਿਹਾ ਸੀਗਾ, ਉਹਦੇ 'ਚ ਇੱਕ ਰਾਣਾ ਬਲਾਚੌਰੀਆ ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ, ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਹੈ। ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾ ਕੁ ਮਿਲਿਆ ਚਾਰ ਦੇ ਕਰੀਬ ਖਾਲੀ ਖੋਲ ਮਿਲੇ ਨੇ, ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ। ਜੋ ਹਲੇ ਕਲੈਰਿਟੀ, ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਸੇ ਮਾਰੇ ਹੋਣ ਤਾਂ ਉਹ ਕਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤਾਂ ਉਹਨਾਂ ਨੂੰ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ। ਨਹੀਂ, ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜਿਸ਼ ਸੀ ਇਹਦੇ, ਕੀ ਕੀ ਕੋਈ ਵੈਰ ਸੀ ਕਿਸੇ ਨਾਲ, ਕਿਸ ਕਰਕੇ ਹੋਇਆ, ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਨਾ।
ਡੀਐਸਪੀ ਸਾਹਿਬ ਖੁਦ ਲੈ ਕੇ ਇਹਨਾਂ ਨੂੰ ਉੱਥੇ ਹਸਪਤਾਲ ਦੇ ਵਿੱਚ?
ਹਾਂਜੀ, ਬਲ ਸਾਹਿਬ ਇੱਥੇ, ਬਲ ਸਾਹਿਬ ਮੌਕੇ ਤੇ ਮੌਜੂਦ ਸੀਗੇ, ਉਹਨਾਂ ਨੇ ਫਿਰ ਆਪ ਜਿਹੜਾ ਹੈਗਾ ਉਹਦੀ ਬਾਡੀ ਨੂੰ ਲੈ ਕੇ, ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚੱਕ ਕੇ ਜੀ, ਜਦੋਂ ਇੰਜਰ ਪਿਆ ਸੀ ਬੋਡੀ।
ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਵੇ, ਕੋਈ ਆਪਸੀ ਰੰਜਿਸ਼ ਹੈ? ਕਿਉਂਕਿ ਦੱਸਿਆ ਜਾ ਰਿਹਾ ਬਲੈਰੋ ਗੱਡੀ ਤੇ ਇੱਕ ਸਪਲੈਂਡਰ ਬਾਈਕ ਤੇ ਆਏ ਸੀ।
ਨਹੀਂ ਨਹੀਂ, ਹਾਲੇ ਜਿਹੜੀ ਹੈਗੀ ਹੈ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ। ਅਲੱਗ-ਅਲੱਗ ਗੱਡੀਆਂ ਸੀਗੀਆਂ ਜਿਹੜੀਆਂ ਨਿਕਲ ਰਹੀਆਂ ਸੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇ ਵਗੈਰਾ ਦੇਖ ਰਹੇ ਹਾਂ ਵੀ ਕਿੱਧਰ ਨੂੰ ਗਏ ਹੈਗੇ ਆ, ਤੇ ਫਾਇਰਿੰਗ ਕਰਕੇ ਹਾਲੇ ਤੱਕ ਜੋ ਲੱਗ ਰਿਹਾ ਮੋਟਰਸਾਈਕਲ ਦੇ ਉੱਪਰ ਮੂਵ ਕੀਤੇ ਆ ਜੀ।
ਸਰ, ਕੋਈ ਜਾਣਕਾਰੀ ਮਿਲ ਰਹੀ, ਕੋਈ ਗੈਂਗਸਟਰ ਲਿੰਕ ਹੈ? ਕਿਉਂਕਿ ਕਿਹਾ ਜਾ ਰਿਹਾ ਬੰਬੀਹਾ ਗਰੁੱਪ ਦਾ ਨਾਂ ਆ ਰਿਹਾ ਵਿੱਚ, ਇਹੋ ਜਿਹਾ ਕੁਝ ਹੈ?
ਨਹੀਂ ਨਹੀਂ, ਹਾਲੇ ਨਹੀਂ, ਮੈਂ ਉਹੀ ਕਹਿ ਰਿਹਾ ਵੀ ਹਾਲੇ ਬਹੁਤ ਪ੍ਰੀਲਿਮਿਨਰੀ ਸਟੇਜ ਹੈਗੀ ਹੈ। ਪਹਿਲਾਂ ਇਹਨਾਂ ਦੀ ਕੋਈ ਲੱਕੀ ਨਾਲ ਵੈਰ ਹੋ ਸਕਦਾ ਹੋਵੇ ਤੇ ਉਹ ਹੁਣ ਵੈਰੀਫਾਈ ਕਰਕੇ ਤੁਹਾਨੂੰ, ਹਾਲੇ it will be too premature ਕੁਝ ਵੀ ਕਹਿਣਾ ਇਹਦੇ ਬਾਰੇ ਕਿ ਕਿਹਨੇ ਪਾਰਟਿਕੂਲਰ ਕੀਤੇ।
ਸਰ,
ਵੈਪਨ ਤੀਹ ਦੇ ਲੱਗ ਰਹੇ, ਤੀਹ ਦੇ ਖੋਲ ਮਿਲੇ ਹੈਗੇ।
ਸਰ ਇਹ ਕਬੱਡੀ ਕੱਪਾਂ 'ਚ ਹੀ
ਸਰ, ਕਿੰਨੀ ਫਾਇ- ਕਿੰਨੀ ਗੋਲੀਆਂ ਬੱਚੇ
ਚਾਰ
ਕਿਉਂ
ਸਰ, ਕਿੰਨੇ ਫਾਇਰ ਹੋਏ?
ਚਾਰ ਚਾਰ ਤੋਂ ਪੰਜ ਲੱਗ ਰਹੇ, ਚਾਰ ਤੋਂ ਪੰਜ
ਇਹ ਸਭ ਕੋਈ ਪਰਮਿਸ਼ਨ ਇਹਨਾਂ ਦੇ ਕੋਲ ਸੀਗੀ?
ਸਰ, ਕਬੱਡੀ ਕੱਪਾਂ 'ਚ ਹੀ ਕਿਉਂ ਹੋ ਰਿਹਾ ਇਹ?
ਪੁਲਿਸ ਦੀ ਪੁਖਤਾ ਇੰਤਜ਼ਾਮ ਇੱਥੇ ਸੀਗੇ ਸਰ?
ਜੀ। ਨਹੀਂ, ਬਿਲਕੁਲ ਬਿਲਕੁਲ ਪੁਖਤਾ ਇੰਤਜ਼ਾਮ ਸੀਗੇ ਜੀ ਇੱਥੇ ਜੀ।
ਕਬੱਡੀ ਕੱਪਾਂ 'ਚ ਹੀ ਕਿਉਂ ਹੋ ਰਿਹਾ ਜੀ ਇਹ?
ਨਹੀਂ, ਇਹ ਹੁਣ ਇਹ ਤਾਂ ਮੈਂ ਕਿਉਂ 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 ਉਹਦਾ ਤਾਂ ਕੀ ਕਹਿ ਸਕਦਾ ਜੀ, ਕਿਤੇ ਵੀ ਕ੍ਰਾਈਮ ਤਾਂ ਕਿਤੇ ਵੀ ਹੋ ਜਾਂਦਾ ਜੀ, ਇਸ ਤਰ੍ਹਾਂ ਕਿਉਂ ਦਾ ਤਾਂ ਕੀ।